ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sardaar ji three ਰਿਲੀਜ਼ ਹੋ ਗਈ ਆ ਬਾਈ ਜੀ, ਤੇ ਰਿਵਿਊਆਂ ਤੋਂ ਪਤਾ ਲੱਗਦਾ ਪਿਆ ਵਾ ਕਿ ਇਹ ਫਿਲਮ ਬਹੁਤ ਅੱਗੇ ਜਾਣੀ ਆ। ਜੇ ਪੰਜਾਬ ਇੰਡੀਆ 'ਚ ਵੀ ਰਿਲੀਜ਼ ਹੁੰਦੀ, ਪੰਜਾਬ 'ਚ ਵੀ ਰਿਲੀਜ਼ ਹੁੰਦੀ, ਤੇ ਇੱਥੇ ਤੁਹਾਨੂੰ ਪਤਾ ਹੀ ਆ ਬਈ ਗਦਾਰ ਗਦਾਰ ਐ ਉਹ ਜੋ ਵੀ ਚੱਲਦਾ ਪਿਆ ਵਾ, ਭਾਵੇਂ ਉਹ ਕੁੜੀਆਂ ਕ੍ਰਿਕਟ ਦਾ ਮੈਚ ਖੇਡਣ ਪਾਕਿਸਤਾਨ ਨਾਲ, ਉਹ ਕੁਛ ਵੀ ਨਹੀਂ। ਉਹ ਮੋਟਾ ਜਿਹਾ ਕੀ ਨਾਮ ਉਹਦਾ, ਅਮਿ- ਅਮਿਤ ਸ਼ਾਹ ਦਾ ਮੁੰਡਾ ਸ਼ਾਇਦ, ਪਤਾ ਨਹੀਂ ਕੀ, ਉਹ ਅਫਰੀਦੀ ਨਾਲ ਹੱਥ ਮਿਲਾਵੇ ਭਾਵੇਂ, ਉਹ ਕੁਛ ਵੀ ਨਹੀਂ। ਤੇ ਬਸ ਇਕੱਲਾ ਪੰਜਾਬੀ ਪੱਗ ਵਾਲਾ ਬੰਦਾ ਬਸ ਐਂ ਟਾਰਗੇਟ ਕਰਨਾ। ਆਪਾਂ ਆਪਣੇ ਭਰਾ ਦੀ ਵੀਡੀਓ ਲਾਉਂਦੇ ਹਾਂ, ਇਹਨੇ ਵਿੱਚੋਂ ਥੋੜ੍ਹਾ ਜਿਹਾ ਦੱਸਿਆ ਵਾ ਕੀ ਕੀ ਬਣਿਆ, ਕੀ ਕੀ ਨਹੀਂ। ਇਹ ਅਰਸ਼ਦੀਪ ਭਰਾ ਆ ਤੇ ਇਹਦੀ ਵੀਡੀਓ ਦੇਖਦੇ ਹਾਂ ਤੇ ਦੇਖਦੇ ਹਾਂ ਭਰਾ ਨੇ ਕੀ ਦੱਸਿਆ ਵਾ। ਚਲੋ ਕਰੀਏ ਸ਼ੁਰੂ, ਇੱਕ ਦੋ ਤਿੰਨ।
ਉਹ ਚੀਜ਼ ਬਹੁਤ ਗਲਤ ਆ, ਇਸ ਚੀਜ਼ ਦੀ ਮਾਫੀ ਉਹਨੂੰ ਮੰਗਣੀ ਚਾਹੀਦੀ ਆ ਤੇ ਮੰਗੇ ਵੀ। ਹਾਨੀਆ ਆਮਿਰ ਸਾਡੀ ਇੰਡੀਅਨ ਆਰਮੀ ਨੂੰ ਗਲਤ ਫਲਤ ਬੋਲਿਆ, ਸਟੇਟਮੈਂਟਾਂ ਦਿੱਤੀਆਂ, ਉਹ ਚੀਜ਼ ਬਹੁਤ ਗਲਤ ਆ, ਇਸ ਚੀਜ਼ ਦੀ ਮਾਫੀ ਉਹਨੂੰ ਮੰਗਣੀ ਚਾਹੀਦੀ ਆ ਤੇ ਮੰਗੇ ਵੀ।
भाई, एक पाकिस्तानी चुड़ैल की वजह से मैं अपने आर्टिस्टों का क्यों नुकसान करूं?
ਸਿੱਧੂ ਮੂਸੇਵਾਲੇ ਤੋਂ ਬਾਅਦ Diljit Dosanjh ਇਹੋ ਜਿਹਾ ਇਕਲੌਤਾ ਸਿੰਗਰ ਆ ਜਿਹੜਾ ਹਰੇਕ ਕੰਟਰੋਵਰਸੀ
ਉਸ ਵੀਰ ਨੇ ਕਿਹਾ ਕਿ ਮੈਂ ਨੁਕਸਾਨ ਕਿਉਂ ਕਰਾਂ, ਮਤਲਬ ਕਿ ਪੈਸੇ ਦਿਲਜੀਤ ਦੇ ਲੱਗੇ ਹੋਏ ਨੇ ਸਾਰੇ ਫਿਲਮ 'ਤੇ। ਤੇ ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ, ਇਹ ਫਿਲਮ ਦੋ ਮਹੀਨੇ ਪਹਿਲਾਂ ਬਣ ਗਈ ਸੀ, ਜਦ ਆਪਣਾ ਅਟੈਕ ਹੋਇਆ ਸੀਗਾ, ਜਦ ਛੱਬੀ ਸਤਾਈ ਆਪਣੇ ਹਿੰਦੂ ਭਰਾ ਜਿਹਨਾਂ ਨੂੰ ਕਹਿ ਕੇ ਮਾਰ ਦਿੱਤਾ ਗਿਆ ਸੀ, ਉਦੋਂ ਦੋ ਮਹੀਨੇ ਪਹਿਲਾਂ ਫਿਲਮ ਬਣ ਗਈ ਸੀਗੀ। ਹੁਣ ਇਹ 'ਚ ਨੁਕਸਾਨ ਜੇ ਉਹ ਨਾ ਰਿਲੀਜ਼ ਕਰੇ, ਨੁਕਸਾਨ ਤਾਂ ਆਪਣੇ ਇੰਡੀਅਨ ਦਾ ਹੋਣਾ ਵਾ, ਦਿਲਜੀਤ ਹੋਣਾ ਦਾ। ਇੰਨੀ ਗੱਲ ਸਾਲਾ ਸਮਝਦੇ ਨਹੀਂ ਪਏ ਲੋਕ।
'ਚ ਉਲਝਿਆ ਰਹਿੰਦਾ ਵਾ।
ਕੌਣ ਕੁੱਤਾ, ਕੌਣ ਦੱਲਾ, ਕੰਜਰੇ ਆ ਕੌਣ ਤੇ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ।
ਇੱਥੇ ਤੱਕ ਕਿ ਇੰਡੀਆ ਦੀ ਕਾਫੀ ਸਾਰੀਆਂ ਕੰਪਨੀਆਂ ਜੋ ਪਾਕਿਸਤਾਨ ਨਾਲ ਕੰਮ ਕਰਦੀਆਂ ਨੇ, ਜਿਵੇਂ ਕਿ ਟਾਟਾ ਲਾ ਲਓ। ਸੋ ਜੇ ਬਾਈਕਾਟ ਕਰਨਾ ਹੀ ਹੈ ਤੇ ਪੱਕਾ ਹੀ ਕਰੋ। ਕੈਨੇਡਾ ਦੇ ਟੌਮੀ ਜੈਨੇਸਿਸ ਸਿੰਗਰ, ਜਿਹਨੇ ਕਾਲੀ ਮਾਤਾ ਦਾ ਰੋਲ ਕਰਕੇ ਬਹੁਤ ਵੱਡੇ ਲੈਵਲ ਤੇ ਇਸਨੇ ਹਿੰਦੂ ਧਰਮ ਨੂੰ ਇਨਸਲਟ ਕੀਤਾ ਵਾ। ਕਿ ਤੁਸੀਂ ਵੀ ਪਾਣੀ ਵਿੱਚ ਹਲਦੀ ਤਾਂ ਨਹੀਂ ਘੋਲੀ? ਟ੍ਰੈਂਡ ਨੂੰ ਫੋਲੋ ਕਰਕੇ ਤੇ ਹੋ ਜਾਓ ਸਾਵਧਾਨ।
कोई साधारण प्रक्रिया नहीं होती है, बल्कि तांत्रिक प्रक्रिया होती है। सबके घर बर्बाद होने वाले हैं, कोई ना कोई इनके घर का खत्म होने वाला है।
ਲੋਕੀ ਕਿੰਨਾ ਸਵਾਦ ਲੈਂਦੇ ਨੇ।
Gopi.
You Gopi.
Gopi.
What does Gopi mean?
नहीं, ये गोपी कौन है?
ਫਲੈਗ ਦਲਜੀਤ ਇੰਡੀਆ ਦਾ ਲਹਿਰਾਉਂਦਾ ਤੇ ਲੋਕ ਇਹ ਕਮੈਂਟ ਕਰਦੇ ਆ ਵੀ ਇਹ ਤਾਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਵਾ। ਪੰਜਾਬ ਨੂੰ ਰਿਪਰੈਜ਼ੈਂਟ ਹਮੇਸ਼ਾ ਪੱਗ ਹੀ ਕਰਦੀ ਆ। ਇਹਦਾ ਮਤਲਬ ਇਹੀ ਹੈ ਕਿ ਇਹਨਾਂ ਨੂੰ ਪੱਗ ਤੋਂ ਹੀ ਪ੍ਰੋਬਲਮ ਹੈ।
ਤੁਹਾਨੂੰ ਗਾਣੇ ਚੰਗੇ ਲੱਗਦੇ ਨੇ, ਪਰ ਪੱਗਾਂ ਚੰਗੀਆਂ ਲੱਗਦੀਆਂ ਨਹੀਂ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, Diljit Dosanjh ਦੀ Sardaar ji three ਮੂਵੀ, ਜਿਹਦੇ ਵਿੱਚ ਹਾਨੀਆ ਆਮਿਰ ਨੂੰ ਰੋਲ ਦਿੱਤਾ ਗਿਆ ਵਾ, ਜੋ ਕਿ ਪਾਕਿਸਤਾਨੀ ਐਕਟਰ ਆ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਹੈ। ਸੋ ਗੁਰੂ ਰੰਧਾਵਾ ਨੇ ਵੀ Diljit Dosanjh ਲਈ ਇੱਕ ਟਵੀਟ ਪਾਈ ਆ।
ਆਹੋ ਯਾਰ, ਮੈਂ ਇਹਨਾਂ ਤੇ ਵੀ ਹੈਰਾਨ ਆ, ਭਰਾਵਾਂ ਤੇ ਵੀ, ਕਿ ਯਾਰ ਹੁਣ ਆਪਣਾ ਪੰਜਾਬੀ ਉਹ ਪੰਜਾਬੀ ਦੇ ਵਿਰੁੱਧ ਹੋ ਜਾਂਦਾ ਵਾ।
ਪਤਾ ਨਹੀਂ ਕੀ ਸਾਲਾ ਮਿਲਦਾ ਇਹਨਾਂ ਨੂੰ ਯਾਰ, ਗਲਤ ਗੱਲ ਆ ਬਈ ਯਾਰ ਇਹ ਨਾਲ ਹੀ। ਤੇ ਤੁਸੀਂ ਕਮੈਂਟ 'ਚ ਦੱਸੋ ਬਈ ਯਾਰ, ਜੇ ਪੰਜਾਬੀ ਪੰਜਾਬੀ ਦੇ ਖਿਲਾਫ ਖੜਾ ਹੋ ਜਾਊਗਾ ਤੇ ਫਿਰ ਤਾਂ ਪੰਜਾਬ ਦੇ ਰਸਤੇ ਬੰਦ ਹੋ ਜਾਣੇ ਆ ਤਰੱਕੀ ਵਾਲੇ ਯਾਰ, ਗਲਤ ਗੱਲ ਆ ਯਾਰ।
ਇਹਦੇ ਵਿੱਚੋਂ ਲਿਖਦਾ ਵਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਅੱਗੇ ਉਹਨੇ ਇੰਗਲਿਸ਼ 'ਚ ਲਿਖਿਆ ਵਾ, ਮਤਲਬ ਇਹ ਸਿੱਧਾ ਸਿੱਧਾ ਦਲਜੀਤ ਨੂੰ ਟਾਰਗੇਟ ਕਰ ਰਿਹਾ ਵਾ ਕਿ ਦਲਜੀਤ ਦੀ ਗਲਤੀ ਇਹਦੇ ਵਿੱਚ। ਪਹਿਲਾਂ ਵੀ ਇਹਦੇ ਕਰਕੇ ਹੀ ਕੰਟਰੋਵਰਸੀ ਹੋਈ ਸੀ, ਪੰਜਾਬ ਵਰਡ ਤੋਂ ਲੈ ਕੇ ਏ ਯੂ ਜੋ ਵੀ ਪਾਉਂਦੇ ਆ, ਇਹ ਇਦਾਂ ਨਹੀਂ ਲਿਖੀਦਾ, ਇਦਾਂ ਲਿਖੀਦਾ, ਇਹਦੇ ਕਰਕੇ ਹੀ ਹੋਈ ਸੀ ਕੰਟਰੋਵਰਸੀ। ਆਪ ਲਾਹੌਰ ਦੇ ਗਾਣੇ ਗਾਣ ਵਾਲੇ ਮੱਤਾਂ ਦੇ ਰਹੇ ਨੇ, ਫਿਰ ਤਾਂ ਗੱਲ ਇਹਦੇ ਤੇ ਵੀ ਲਾਗੂ ਹੁੰਦੀ ਆ। ਜਿਵੇਂ ਦਲਜੀਤ ਨੂੰ ਸਾਰੇ ਜਣੇ ਕਹਿ ਰਹੇ ਨੇ ਕਿ ਆਪਣੇ ਦੇਸ਼ ਵਿੱਚ ਐਕਟਰੈਸ ਘੱਟ ਗਏ ਸੀ ਜੋ ਤੁਹਾਨੂੰ ਹਾਨੀਆ ਨੂੰ ਯੂਜ਼ ਕਰਨਾ ਪੈ ਗਿਆ, ਐਦਾਂ ਹੀ ਗੁਰੂ ਰੰਧਾਵਾ ਤੇ ਵੀ ਗੱਲ ਲਾਗੂ ਹੁੰਦੀ ਹੈ। ਜਿਹੜੇ ਤੁਸੀਂ ਪਾਕਿਸਤਾਨ ਦੇ ਗਾਣੇ ਗਾ ਰਹੇ ਹੋ ਉਹਨਾਂ ਦੇ ਨਾਂ ਲੈ ਕੇ ਲਾਹੌਰ ਦੇ ਇਹ ਉਹ ਹਨਾ, ਆਪਣੇ ਦੇਸ਼ ਵਿੱਚ ਸ਼ਹਿਰ ਨਹੀਂ ਹੈਗੇ ਵਧੀਆ ਜੋ ਤੁਸੀਂ ਉਹਨਾਂ ਦੀ ਤਾਰੀਫ ਕਰ ਰਹੇ ਹੋ, ਲੱਗਦੀ ਲਾਹੌਰ ਦੀ ਆ।
क्या हो गया तुम्हें? क्यों नहीं बोल रहे हो? कुछ तो बोलो, कुछ तो बोलो भाई। चाय चलेगी? अच्छा जीभ दिखाओ। आ आ।
ਦੂਜੀ ਗੱਲ ਇਹ ਹੈ, ਜੋ ਦਲਜੀਤ ਦੀ ਮੂਵੀ ਪੰਜਾਬ ਪਚਾਨਵੇਂ ਆਂਦੀ ਆ, ਉਦੋਂ ਇਹਨਾਂ ਦੀ ਸਟੇਟਮੈਂਟ ਕਿੱਥੇ ਹੁੰਦੀ ਆ?
कुछ पूछा पूछा मैंने कुछ?
पता लगा भाई पच्चीस हजार के आसपास इलीगल लोगों को मारा गया था। क्या बोल के किसी को भी पकड़ते थे पुलिस वाले, गोली मार दी। सच्चाई आना दो ना, दिखाओ तुम्हारे उस टाइम नाइनटीज में क्या किस तरीके से लोगों को मारते थे। गोली मारी, मिलिटेंट है, जमीन हथियाली, खत्म गेम।
ਜਦੋਂ ਇੰਡੀਆ ਵਰਸਸ ਪਾਕਿਸਤਾਨ ਦਾ ਮੈਚ ਹੁੰਦਾ ਵਾ, ਉਦੋਂ ਕੋਈ ਕਿਉਂ ਨਹੀਂ ਬੋਲਦਾ? ਬਾਲੀਵੁੱਡ ਵਾਲਿਆਂ ਨੇ ਖੁਦ ਪਾਕਿਸਤਾਨ ਵਾਲਿਆਂ ਦੇ ਗਾਣੇ ਰੀਮੇਕ ਕੀਤੇ ਨੇ, ਉਦੋਂ ਕੋਈ ਨਹੀਂ ਬੋਲਿਆ।
ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜਿੰਨੇ ਆਰਟਿਸਟ ਉਹਨਾਂ ਦੇ ਗਾਏ ਹੋਏ ਗਾਣੇ ਨੇ।
ਬਾਲੀਵੁੱਡ ਵਾਲੇ ਕਹਿ ਰਹੇ ਆ ਕਿ ਅਸੀਂ ਦਲਜੀਤ ਦਾ ਬੋਇਕਾਟ ਕਰਨਾ ਵਾ ਤੇ ਅਸੀਂ ਇਹਨੂੰ ਕੋਈ ਵੀ ਫਿਲਮ ਵਿੱਚ ਨਹੀਂ ਲਵਾਂਗੇ ਜਾਂ ਨਾ ਦਵਾਂਗੇ, ਤੇ ਦਲਜੀਤ ਦਾ ਇਸ ਤੇ ਕੀ ਰਿਐਕਸ਼ਨ ਆਇਆ?
मुझे काम करना भी नहीं है बॉलीवुड में।
ਬਾਲੀਵੁੱਡ ਦੀ ਢੂਹੀ ਨਹੀਂ ਮਾਰੀ ਅਸੀਂ ਕਿਸੇ ਨੇ।
मेरे को कोई इच्छा भी नहीं है कि मैं बॉलीवुड में बहुत महान कलाकार बन जाऊं।
ਨਾ ਚੱਟ ਕੇ ਅਸੀਂ ਕਿਸੇ ਤੋਂ ਫਿਲਮਾਂ ਲਈਆਂ, ਨਾ ਕਦੇ ਕਦੇ ਅਸੀਂ ਇਹੋ ਜਿਹਾ ਕੰਮ ਕੀਤਾ।
मेरी कोई ऐसी इच्छा नहीं है। मैं म्यूजिक को प्यार करता हूं और बिना किसी की मर्जी से मैं म्यूजिक कर सकता हूं।
ਸਾਡੀ ਗੱਲ ਕਰੋ, ਬਾਲੀਵੁੱਡ ਨੂੰ ਅਸੀਂ ਜੁੱਤੀ ਦੇ ਬਰਾਬਰ ਵੀ ਨਹੀਂ ਸਮਝਦੇ। ਆਪਦੀ ਅਣਖ ਤੇ ਆਪਣੀ ਇੱਜ਼ਤ ਤੇ ਆਪਦੀ ਆਬਰੂ ਤੇ ਜਿਉਂਦੇ ਆ ਜਿੰਨਾ ਚਿਰ ਜਿਉਂਦੇ ਆ।
ਹਾਨੀਆ ਆਮਿਰ, ਜਿਸ ਨੇ ਸਾਡੀ ਇੰਡੀਅਨ ਆਰਮੀ ਨੂੰ ਗਲਤ ਫਲਤ ਬੋਲਿਆ, ਸਟੇਟਮੈਂਟਾਂ ਦਿੱਤੀਆਂ, ਉਹ ਚੀਜ਼ ਬਹੁਤ ਗਲਤ ਆ। ਇਸ ਚੀਜ਼ ਦੀ ਮਾਫੀ ਉਹਨੂੰ ਮੰਗਣੀ ਚਾਹੀਦੀ ਆ ਤੇ ਮੰਗੇ ਵੀ। ਤੇ ਦਲਜੀਤ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਦਲਜੀਤ ਨੇ ਇਦਾਂ ਦਾ ਕੁਝ ਨਹੀਂ ਕੀਤਾ। ਦਲਜੀਤ ਨੇ ਹਮੇਸ਼ਾ ਇੰਡੀਆ ਨੂੰ ਪ੍ਰਾਊਡ ਕੀਤਾ ਵਾ। Diljit Dosanjh ਨੇ ਇੰਡੀਆ ਦਾ ਨਾਮ ਬਹੁਤ ਚਮਕਾਇਆ, ਬਟ ਫਿਰ ਵੀ ਉਹਨੂੰ ਲੋਕ ਖਾਲਿਸਤਾਨੀ ਆਤੰਕਵਾਦੀ ਕਹਿ ਰਹੇ ਨੇ ਕਿ ਉਹ ਪਾਕਿਸਤਾਨ ਨੂੰ ਸਪੋਰਟ ਕਰਦਾ। ਫਿਰ ਤਾਂ ਸਿੱਧਾ ਸਿੱਧਾ ਇਹੀ ਕਲੀਅਰ ਹੁੰਦਾ ਵਾ ਕਿ ਇਸ ਦੇਸ਼ ਲਈ ਤੁਸੀਂ ਜੋ ਮਰਜ਼ੀ ਕੁਝ ਕਰ ਲਓ, ਐਟ the and ਜੇ ਤੁਹਾਡੇ ਸਿਰ ਤੇ ਪੱਗ ਆ ਤੁਹਾਨੂੰ ਖਾਲਿਸਤਾਨੀ ਅੱਤਵਾਦੀ ਹੀ ਕਿਹਾ ਜਾਏਗਾ।
ਅਸਲ ਦੇ ਵਿੱਚ ਜਿਹੜੀ ਇਹ ਲੜਾਈ ਆ, ਲੜਾਈ ਸਿਰਫ ਦਿਲਜੀਤ ਜਾਨ ਇਸ ਕਰਕੇ ਕਿ ਉਹ ਸਿੱਖ ਹੈ।
ਆਉਣ ਵਾਲੀ ਪੰਜ ਅਕਤੂਬਰ ਨੂੰ ਇੰਡੀਆ ਵਰਸਸ ਪਾਕਿਸਤਾਨ ਦਾ ਮੈਚ ਹੋਣਾ ਵਾ, ਬਟ ਉਸ ਦਾ ਕੋਈ ਵਿਰੋਧ ਨਹੀਂ ਕਰ ਰਿਹਾ। ਬਾਕੀ ਰਹੀ ਗੱਲ ਗੁਰੂ ਰੰਧਾਵਾ ਤੇ ਬੀ ਪਰਾਕ ਵਰਗਿਆਂ ਸਿੰਗਰਾਂ ਦੀ,
ਮੀਕੇ ਜੀ ਨੂੰ ਮੈਂ ਪੁੱਛਣਾ ਚਾਹਣਾ ਤੇ ਬੀ ਪਰਾਕ ਨੂੰ ਇਹ ਗੱਲ ਪੁੱਛਣਾ ਚਾਹਣਾ, ਮੈਨੂੰ ਇਸ ਗੱਲ ਦਾ ਜਵਾਬ ਦਿਓ, ਜਦੋਂ ਕੰਗਣਾ ਵਰਗੀਆਂ ਜ਼ਹਿਰ ਉਗਲਦੀਆਂ ਨੇ ਉਹ ਤਾਂ ਤੁਸੀਂ ਬੋਲਦੇ ਨਹੀਂ। ਕੰਗਣਾ ਕਿੰਨਾ ਜ਼ਹਿਰ ਉਗਲਦੀ ਆ, ਕਿੰਨਾ ਪੰਜਾਬ ਦੇ ਖਿਲਾਫ, ਸਿੱਖਾਂ ਦੇ ਖਿਲਾਫ ਸੰਤਾਂ ਦੇ ਖਿਲਾਫ ਕਿੰਨੀ ਕਿਰਦਾਰ ਕੁਸ਼ੀ ਕਰੀ ਆ, ਉਹ ਤਾਂ ਤੁਸੀਂ ਬੋਲੇ ਨਹੀਂ, ਉਹ ਤਾਂ ਤੁਸੀਂ ਚੁੱਪ ਸੀਗੇ, ਦਲਜੀਤ ਦੇ ਖਿਲਾਫ ਚੜ੍ਹ ਕੇ ਆ ਗਏ।
लेकिन थोड़े दिन पहले की बात है, जब ये हनी सिंह और बादशाह दोनों पाकिस्तानी सिंगर्स के साथ दुबई में पार्टी कर रहे थे, उसके लिए क्या आप बोलोगे? जब सोनल चौहान, जन्नत मूवी की हीरोइन, पाकिस्तानी बिजनेसमैन के साथ न्यू ईयर सेलिब्रेट करके आती है, उसके लिए क्या आप बोलोगे?
ਬਾਕੀ ਗੁਰੂ ਰੰਧਾਵਾ 'ਚ ਮੈਨੂੰ ਸਮਝ ਨਹੀਂ ਆਉਂਦੀ ਐਡੀ ਜ਼ਿਆਦਾ ਨੈਗੇਟਿਵਿਟੀ ਯਾਰ, ਮਤਲਬ ਡਾਇਰੈਕਟ ਨਹੀਂ ਬੋਲਣਾ ਇਹਨੇ ਦਲਜੀਤ ਨੂੰ, ਇਹ ਹੈ ਫਲਾਣਾ, ਜੋ ਵੀ ਇਹਦੇ ਦਿਲ 'ਚ ਭੜਾਸ ਹੈ, ਇਨਡਾਇਰੈਕਟ ਵੇ ਨਾਲ ਬੋਲਦਾ ਵਾ। ਇਹ ਤਾਂ ਉਹੀ ਗੱਲ ਹੋ ਗਈ, ਸਾਨੂੰ ਵੈਰੀਆਂ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ।
ਇਹ ਜੈਲਸੀ ਆ, ਇਹ ਬੀ ਪ੍ਰਾਕ ਆ, ਮੀਕੇ ਹੋਣੇ ਵਰਗੇ ਸਿਰੇ ਦੀਆਂ ਖੱਚਾਂ ਨੇ।
ਜਾਂ ਤਾਂ ਬੰਦਾ ਹਰੇਕ ਸਟੇਟਮੈਂਟ 'ਚ ਗੱਲ ਕਰੇ ਆਪਣੀ, ਜਾਂ ਤਾਂ ਬੋਲੇ ਹੀ ਨਾ। ਚੰਗੀ ਚੀਜ਼ ਵੇਲੇ ਇਹਨਾਂ ਨੇ ਬੋਲਣਾ ਨਹੀਂ ਹੁੰਦਾ, ਜਦੋਂ ਪਤਾ ਲੱਗਿਆ ਵੀ ਡੀਫੇਮ ਮਿਲ ਰਿਹਾ ਵਾ ਕਿਸੇ ਨੂੰ ਤੇ ਆਪਾਂ ਵੀ ਵਿੱਚ ਧੱਕਾ ਕਰ ਦਈਏ, ਆਪਾਂ ਵੀ ਬੋਲ ਦਈਏ।
ਤੁਹਾਨੂੰ ਪਤਾ ਵੀ ਸਾਨੂੰ ਕੋਈ ਜਾਣਦਾ ਨਹੀਂ ਦਲਜੀਤ ਨਾਲ ਸਾਡਾ ਕੰਟਰੋਵਰਸੀ ਕਰਕੇ ਸਾਡੀ ਮਾੜੇ ਮੋਟਾ ਸਾਨੂੰ ਉਧਰੋਂ ਹਾਂ ਮੋਦੀ ਭਗਤਾਂ ਵੱਲੋਂ ਸਾਨੂੰ ਨਾਮ ਮਿਲ ਜੂਗਾ, ਠੀਕ ਹੈ, ਤੁਹਾਡਾ ਕੰਮ ਇਹੀ ਆ।
ਸਿੱਧੂ ਮੂਸੇਵਾਲੇ ਤੋਂ ਬਾਅਦ Diljit Dosanjh ਇਹੋ ਜਿਹਾ ਇਕਲੌਤਾ ਸਿੰਗਰ ਆ ਜਿਹੜਾ ਹਰੇਕ ਕੰਟਰੋਵਰਸੀ 'ਚ ਉਲਝਿਆ ਰਹਿੰਦਾ ਵਾ, ਬਾਰ-ਬਾਰ ਉਹਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਨਿੱਕੇ ਨਿੱਕੇ ਟੌਪਿਕ ਨੂੰ ਲੈ ਕੇ। ਇੱਥੇ ਸਾਡੇ ਸਾਰਿਆਂ ਦਾ ਇਹੀ ਫਰਜ਼ ਬਣਦਾ ਵਾ ਕਿ ਆਪਾਂ ਸਪੋਰਟ ਕਰੀਏ, ਕਿਉਂਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਸਾਰਿਆਂ ਨੂੰ ਕਦਰ ਹੋਣ ਲੱਗ ਪਈ। Diljit Dosanjh ਕੋਈ ਮਾੜਾ ਸਿੰਗਰ ਨਹੀਂ ਹੈਗਾ ਵਾ, ਉਹਨੇ ਬਹੁਤ ਜ਼ਿਆਦਾ ਪੱਗ ਨੂੰ ਵੀ ਪ੍ਰਮੋਟ ਕੀਤਾ, ਪੰਜਾਬੀ ਨੂੰ ਪ੍ਰਮੋਟ ਕੀਤਾ ਵਾ। ਉਹਨੇ ਕੁਝ ਨਹੀਂ ਮਤਲਬ ਇਹੋ ਜਿਹਾ ਕੀਤਾ ਸਿਰਫ ਆਪਣੇ ਲਈ, ਉਹਨੇ ਪੰਜਾਬੀਆਂ ਦਾ ਨਾਮ ਬਹੁਤ ਚਮਕਾਇਆ ਵਾ ਤੇ ਉਹਨੇ ਇੰਡੀਆ ਨੂੰ ਵੀ ਬਹੁਤ ਪ੍ਰਾਊਡ ਫੀਲ ਕਰਾਇਆ ਵਾ। ਪਰ ਚਲੋ ਇਹ ਗੱਲ।
ਹੁਣ ਗੱਲ ਇੱਥੇ ਮੁੱਕਦੀ ਹੈ ਬਾਈ ਯਾਰ ਕਿ ਗੱਲ ਐਵੇਂ ਆ ਕਿ ਆਪਣੇ ਪੰਜਾਬ ਦੇ ਹੋ ਕੇ ਤੁਸੀਂ ਆਪਣੇ ਪੰਜਾਬੀ ਨੂੰ ਨਿੰਦੀ ਜਾਂਦੇ ਹੋ ਅਤੇ ਥੋੜ੍ਹੀ ਜਿਹੀ ਗੱਲ ਗਲਤ ਵੀ ਲੱਗਦੀ ਆ ਬਾਈ ਬਣ ਕੇ ਯਾਰ। ਥੋੜ੍ਹੀ ਜਿਹੀ ਗੱਲ ਸਮਝੋ ਕਿ ਦੋ ਮਹੀਨੇ ਪਹਿਲਾਂ ਵੀਡੀਓ ਉਹ ਮੂਵੀ ਬਣ ਗਈ ਸੀਗੀ, ਸਾਰਾ ਡਬਿੰਗ ਡੁਬਿੰਗ ਹੋ ਗਈ ਸੀ ਅਤੇ ਆਪਣੇ ਇੰਡੀਅਨ ਭਰਾ ਦਲਜੀਤ ਦੇ ਪੈਸੇ ਲੱਗੇ ਹੋਏ ਸੀਗੇ, ਅਤੇ ਹੁਣ ਜੇ ਤੁਸੀਂ ਬੈਨ ਕਰੋਗੇ ਤਾਂ ਆਪਣੇ ਨੁਕਸਾਨ ਆ ਸਾਲਾ, ਕਿਸੇ ਦਾ ਥੋੜ੍ਹੀ ਨੁਕਸਾਨ ਆ। ਗੱਲ ਇੰਨੀ ਕੁ ਸੀਗੀ ਬਾਈ ਬਣ ਕੇ, ਅਤੇ ਸਾਥ ਦਿਓ ਬਾਈ ਦਲਜੀਤ ਹੋਣਾ ਦਾ, ਅਤੇ ਆਪਾਂ ਜ਼ਰੂਰ ਡਟ ਕੇ ਖੜ੍ਹੇ ਹਾਂ ਦਲਜੀਤ ਨਾਲ। ਅਤੇ ਤੁਸੀਂ ਵੀ ਵੀਡੀਓ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ ਯਾਰ, ਕਿ ਪਤਾ ਲੱਗ ਜੇ ਕਿ ਭੈਣ ਨੂੰ ਹਾਂ ਹੈਗੇ ਆ ਪੰਜਾਬੀ। ਅਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਅਤੇ ਆਪਣੀ ਫੈਮਿਲੀ ਦਾ ਧਿਆਨ ਜ਼ਰੂਰ ਰੱਖਿਓ।